ਅੱਜ ਵਾਲੀ ਵੀਡੀਓ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੇਵੇਗੀ। ਕੱਪੜੇ ਧੋਣੇ ਆ, ਆਮ ਘਰਾਂ ਦੇ ਵਿੱਚ ਸਰਫ ਦੇ ਨਾਲ ਕੱਪੜੇ ਧੋਤੇ ਜਾਂਦੇ ਨੇ, ਪਰ ਇਹਦਾ ਨੁਕਸਾਨ ਕੀ ਹੈ ਉਹਦੇ ਬਾਰੇ ਅੱਜ ਬਰੀਕੀ ਨਾਲ ਗੱਲ ਕਰਾਂਗੇ। ਉੱਪਰ ਲਿਖਿਆ ਤੁਸੀਂ ਪੜ੍ਹ ਵੀ ਲਿਆ ਹੋਣਾ, ਸੇਤੀਆ ਨਰੋਈ ਸਿਹਤ ਨੇ ਕਹਿੰਦੇ ਵੱਡਾ ਦਾਅਵਾ ਕਰ ਦਿੱਤਾ, ਜਿੱਥੇ ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਸੀ ਵੀ ਕਿਸਾਨ ਹੈ ਜਿਹੜੇ ਆ ਜ਼ਹਿਰੀਲੀਆਂ ਸਪਰੇਹਾਂ ਕਰਦੇ ਨੇ, ਜ਼ਹਿਰੀਲੀਆਂ ਰੇਹਾਂ ਪਾਉਂਦੇ ਨੇ, ਜਿਹਦੇ ਨਾਲ ਸਾਡਾ ਧਰਤੀ ਹੇਠਲਾ ਪਾਣੀ ਖਰਾਬ ਹੋ ਗਿਆ। ਪਰ ਇਸ ਸੰਸਥਾ ਨੇ ਕਹਿੰਦੇ ਦਾਅਵਾ ਕਰ ਦਿੱਤਾ ਵੀ ਇਸ ਨੂੰ ਖਰਾਬ ਕਰਨ ਵਾਲਾ ਕੱਪੜੇ ਧੋਣ ਵਾਲਾ ਸਾਡਾ ਸਰਫ ਹੈ। ਬਰੀਕੀ ਨਾਲ ਗੱਲਬਾਤ ਕਰਾਂਗੇ ਇਹਨਾਂ ਦੇ ਪੀਸੀਐਸ ਅਫਸਰ ਹੈ ਕਹਿੰਦੇ ਮੋਹਾਲੀ ਤੋਂ ਸੰਜੀਵ ਸੇਤੀਆ ਦੇ ਨਾਲ। ਭਾਵੇਂ ਸਾਡੇ ਨਾਲ ਵੈਸੇ ਉਹ ਗੱਲ ਨਹੀਂ ਕਰ ਸਕਦੇ, ਪਰ ਵੀਡੀਓ ਕਾਲ ਰਾਹੀਂ ਉਹਨਾਂ ਨਾਲ ਸਵਾਲ ਜਵਾਬ ਵੀ ਕਰਾਂਗੇ। ਜੇ ਤੁਸੀਂ ਇਹਨਾਂ ਗੱਲਾਂ ਨਾਲ ਸਹਿਮਤ ਹੋਏ, ਇਹ ਚੀਜ਼ਾਂ ਦੇ ਨਾਲ ਤੁਸੀਂ ਸਹਿਮਤ ਹੋਏ, ਤਾਂ ਇਸ ਦਾ ਦਫ਼ਤਰ ਕਹਿੰਦੇ ਤਲਵੰਡੀ ਸਾਬੋ ਵੀ ਖੁੱਲ੍ਹ ਗਿਆ। ਜੇ ਤੁਹਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਈ, ਤੁਸੀਂ ਚਾਹੁੰਦੇ ਹੋ ਵੀ ਹਾਂ ਵੀ ਅਸੀਂ ਵੀ ਇਹੀ ਸੰਸਥਾ ਦੀਆਂ ਚੀਜ਼ਾਂ ਵਰਤਣੀਆਂ ਚਾਹੁੰਦੇ ਹਾਂ, ਤਾਂ ਕੰਟੈਕਟ ਨੰਬਰ ਹੈ ਜਿਹੜਾ ਮੈਂ ਸਕਰੀਨ ਤੇ ਦੇ ਦਿੱਤਾ, ਤੁਸੀਂ ਵਰਤ ਸਕਦੇ ਹੋ। ਆਓ ਗੱਲਬਾਤ ਕਰਦੇ ਹਾਂ ਬਰੀਕੀ ਦੇ ਨਾਲ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੰਜੀਵ ਸੇਤੀਆ।
ਹਾਂਜੀ, ਜਰੂਰ ਦੱਸਿਓ ਜੀ ਆਪਣਾ ਜਿਹੜੀ ਕੋਈ ਸੰਸਥਾ ਜਾਂ ਤੁਸੀਂ ਚਲਾ ਰਹੇ ਹੋ ਇਹਦੇ ਬਾਰੇ ਥੋੜ੍ਹਾ ਜਿਹਾ ਬਰੀਕੀ ਨਾਲ ਸਾਨੂੰ ਜ਼ਰੂਰ ਚਾਨਣਾ ਪਾਇਓ।
ਜੀ, ਮੈਂ ਨਾ ਇੱਕ ਸੰਸਥਾ ਬਣਾਈ ਹੈ, ਸੇਤੀਆ ਨਰੋਈ ਸਿਹਤ ਵੈਲਫੇਅਰ ਐਸੋਸੀਏਸ਼ਨ।
ਠੀਕ ਹੈ ਜੀ।
ਇਹ ਇਹਦਾ ਜਿਹੜਾ ਮਤਲਬ ਕੰਮ ਚੱਲਦੇ ਤਾਂ ਹੋ ਗਏ ਪੰਜ ਸਾਲ।
ਹੂੰ ਠੀਕ ਹੈ ਜੀ।
ਤੇ ਇਹਦੇ ਵਿੱਚ ਅਸੀਂ ਜੋ ਜੋ ਕੁਝ ਕਰ ਰਹੇ ਹਾਂ ਉਹ ਅਲੱਗ-ਅਲੱਗ ਫੈਕਟਰ ਨੇ ਸਾਡੀ ਲਾਈਫ ਦੇ।
ਠੀਕ ਹੈ ਜੀ।
ਜਿਵੇਂ ਫਸਟ ਆਫ ਆਲ ਲੋਕਾਂ ਨੂੰ ਹੈਲਥ ਦੇਣਾ। ਤਕਰੀਬਨ ਚਾਰ ਸਾਲ ਨੌ ਮਹੀਨੇ ਅਸੀਂ ਲੋਕਾਂ ਨੂੰ ਫ੍ਰੀ ਆਫ ਕਾਸਟ ਦੱਸਿਆ ਵੀ ਤੁਸੀਂ ਘਰ ਦੇ ਰਸੋਈ ਦੇ ਖਾਣ ਪੀਣ ਦੇ ਤਰੀਕੇ ਦੇ ਵਿੱਚ ਬਦਲਾਅ ਕਰਕੇ ਕਿੱਦਾਂ ਠੀਕ ਰਹਿ ਸਕਦੇ ਹੋ, ਆਪਣੀਆਂ ਬਿਮਾਰੀਆਂ ਕਿੱਦਾਂ ਦੂਰ।
ਫੇਸ ਤੋਂ ਫੇਸ ਵਿਚਾਲੇ।
ਦੂਸਰਾ ਇਹਦਾ ਫੈਕਟਰ ਸੀ ਜੀ ਕਿ ਜਿਹੜਾ ਹੈਲਥ ਨੂੰ ਬੈਟਰ ਬਣਾਉਣ ਲਈ ਸਾਨੂੰ ਦੇਸੀ ਸੀਡਸ ਦੀ ਜ਼ਰੂਰਤ ਹੈ। ਦੇਸੀ ਸੀਡ ਮਤਲਬ ਜਿਹੜੇ ਕੁਦਰਤ ਨੇ ਸਾਨੂੰ ਬੀਜ ਦਿੱਤੇ ਸੀ ਤੇ ਬਾਅਦ ਦੇ ਵਿੱਚ ਅਸੀਂ ਉਹਨੂੰ ਕਨਵਰਟ ਕਰਕੇ ਹਾਈਬ੍ਰਿਡ ਕਰ ਲਿਆ, ਤਾਂ ਉਹ ਦੇਸੀ ਬੀਜਾਂ ਦੀ ਜਿਹੜੀ ਖੇਤੀ ਹੈ ਉਹਨੂੰ ਪ੍ਰਮੋਟ ਕੀਤਾ ਜਾਂਦਾ ਹੈ ਨਰੋਈ ਸਿਹਤ ਮਿਸ਼ਨ ਦੇ ਵਿੱਚ।
ਠੀਕ ਹੈ ਜੀ।
ਤੀਸਰੇ ਨੰਬਰ ਤੇ ਹੈ ਸਰ ਜਿਹੜਾ ਸਾਡਾ ਆਪਾਂ ਕੱਪੜੇ ਧੋਣ ਲਈ ਜਾਂ ਬਰਤਨ ਧੋਣ ਲਈ ਅਸੀਂ ਕੈਮੀਕਲਸ ਵਾਲਾ ਸਰਫ ਹੈ, ਰਿਨ ਹੈ, ਏਰੀਅਲ ਹੈ, ਹਨਾ ਜੀ, ਘੜੀ ਨਿਰਮਾ, ਬਥੇਰੇ ਪ੍ਰੋਡਕਟਸ ਆਉਂਦੇ ਮਾਰਕੀਟ ਦੇ ਵਿੱਚ, ਉਹ ਇਸਤੇਮਾਲ ਕਰਦੇ ਆ, ਉਹਨਾਂ ਦੀ ਬੰਦ ਕਰਾਉਣਾ ਔਰ ਉਹਨਾਂ ਦੀ ਥਾਂ ਦੇ ਉੱਤੇ ਨੈਚੁਰਲ ਪ੍ਰੋਡਕਟਸ ਦਾ ਇਸਤੇਮਾਲ ਸ਼ੁਰੂ ਕਰੋ।
ਹਾਂਜੀ। ਹਾਂ ਸਰ, ਇੱਕ ਜਿਹੜਾ ਮੰਨ ਲਓ ਤੁਸੀਂ ਜਿਹੜੇ ਤੁਹਾਡੇ ਹੋਰ ਪ੍ਰੋਡਕਟ ਆਏ ਉਹਦੇ 'ਤੇ ਜੇ ਮੇਨ ਗੱਲ ਕੀਤੀ ਜਾਵੇ, ਜਿਹੜਾ ਤੁਸੀਂ ਕਹਿ ਰਹੇ ਹੋ ਵੀ ਕੱਪੜੇ ਧੋਣ ਵਾਲੀ ਸਰਫ ਦੀ ਜਗ੍ਹਾ 'ਤੇ ਆਇਆ।
ਜੀ।
ਹਾਂ, ਉਹ ਉਹਦੇ ਬਾਰੇ ਮੰਨ ਲਓ ਜੇ ਆਪਾਂ ਗੱਲ ਕੀਤੀ ਜਾਵੇ, ਇਹ ਵੀ ਸਵਾਲ ਖੜ੍ਹਾ ਹੁੰਦਾ ਵੀ ਜਿਵੇਂ ਪਿੱਛੇ ਜੇ ਬੜੀਆਂ ਵੀਡੀਓ ਵਾਇਰਲ ਹੋਈਆਂ ਸੀ ਵੀ ਕਿਸਾਨਾਂ ਨੂੰ ਕਹਿ ਦਿੱਤਾ ਗਿਆ ਸੀਗਾ ਵੀ ਜਿਹੜਾ ਪਾਣੀ ਹੈ ਜਿਹੜਾ ਥੱਲੇ ਵਾਲਾ ਖਰਾਬ ਜਾਂ ਗੰਧਲਾ ਹੋ ਰਿਹਾ ਹੈਗਾ, ਵੀ ਕਿਸਾਨ ਜ਼ਹਿਰੀਲੀਆਂ ਦਵਾਈਆਂ ਸਪਰੇਹਾਂ ਕਰਦੇ ਆ, ਇਹਦਾ ਜ਼ਿੰਮੇਵਾਰ ਕਿਸਾਨ ਹੈ। ਤੁਹਾਡਾ ਕੀ ਕਹਿਣਾ ਇਸ ਵਿਸ਼ੇ 'ਤੇ ਜੀ?
ਹੂੰ ਇਹ ਸਰ ਮੈਂ ਇਹਦੇ ਤੇ ਕਾਫੀ ਲਿਖ ਚੁੱਕਿਆ ਪਹਿਲਾਂ, ਲੋਕਾਂ ਦੇ ਧਿਆਨ 'ਚ ਵੀ ਹੈ। ਇਹ ਸਾਰਾ ਕੁਝ ਸ਼ੁਰੂ ਹੁੰਦਾ ਲਗਭਗ ਛੇ ਸਾਲ ਪਹਿਲਾਂ ਮੈਂ ਇੱਕ ਆਰਟੀਕਲ ਲਿਖਿਆ ਸੀ, ਪਾਣੀ ਦੀ ਪਤਲੀ ਹੁੰਦੀ ਧਾਰ ਕੱਲਾ ਕਿਸਾਨ ਤੇ ਨਹੀਂ ਜ਼ਿੰਮੇਵਾਰ। ਉਹਦੇ ਵਿੱਚ ਇਹ ਦੱਸਿਆ ਗਿਆ ਸੀਗਾ ਕਿ ਜਿਹੜਾ ਅਸੀਂ ਸ਼ਹਿਰਾਂ ਦਾ ਪਾਣੀ ਪੀਣ ਵਾਲਾ ਖਰਾਬ ਕਰ ਲਿਆ, ਗਰਾਊਂਡ ਵਾਟਰ, ਉਹਦੇ ਪਿੱਛੇ ਕਿਸਾਨ ਕਿਵੇਂ ਜ਼ਿੰਮੇਵਾਰ ਹੋ ਸਕਦਾ?
ਹਾਂਜੀ।
ਕਿਸਾਨ ਤਾਂ ਉਹਦੇ ਖੇਤ 'ਚ ਖੇਤੀ ਕਰਦਾ ਪਿਆ, ਉੱਥੇ ਜੇ ਉਹਨੇ ਯੂਰੀਆ ਪਾਇਆ, ਡੀਏਪੀ ਪਾਈ ਹੈ ਜਾਂ ਕੋਈ ਸਪਰੇਅ ਕੀਤੀ ਹੈ, ਤਾਂ ਉਹ ਸ਼ਹਿਰ ਦੇ ਪਾਣੀ ਨੂੰ ਕਿੱਦਾਂ ਇਫੈਕਟ ਕਰ ਰਿਹਾ? ਆਪਾਂ ਹੁਣ ਜਿਸ ਤਰ੍ਹਾਂ ਇਹ ਮੈਂ ਆਪਣੇ ਮੋਹਾਲੀ ਦੇ ਵਿੱਚ ਘੁੰਮ ਰਿਹਾ ਤੇ ਇਹਨਾਂ ਬਿਲਡਿੰਗਾਂ ਦੇ ਹੇਠਾਂ ਵਾਲਾ ਪਾਣੀ ਹੈ, ਇਹ ਕਿਵੇਂ ਕਿਸਾਨ ਨੇ ਖਰਾਬ ਕੀਤਾ?
ਹਾਂਜੀ। ਹਾਂਜੀ।
ਤਾਂ ਉਹ ਮੈਂ ਰੀਜ਼ਨ ਇਹ ਦੱਸਿਆ ਕਿ ਤੁਸੀਂ ਜਿਹੜਾ ਸਰਫ ਇਸਤੇਮਾਲ ਕਰਦੇ ਹੋ ਕੱਪੜੇ ਧੋਣ ਵਾਸਤੇ, ਸਾਡਾ ਜਿਹੜਾ ਸੀਵਰੇਜ ਟ੍ਰੀਟਮੈਂਟ ਸਿਸਟਮ ਹੈ ਇਹ ਪ੍ਰੋਪਰ ਨਹੀਂ ਹੈਗਾ। ਇਹ ਜਿੰਨਾ ਅਸੀਂ ਕੁਝ ਯੂਜ਼ ਕਰਦੇ ਹਾਂ ਸਿੱਧਾ ਨੀਚੇ ਜ਼ਮੀਨ 'ਚ ਜਾਂਦਾ ਹੈ, ਜ਼ਮੀਨ 'ਚ ਜਾ ਕੇ ਸਾਡੇ ਗਰਾਊਂਡ ਵਾਟਰ ਨਾਲ ਮਿਕਸ ਹੋ ਜਾਂਦਾ, ਫਿਰ ਉਹ ਪਾਣੀ ਦਾ ਸਵਾਦ ਖਰਾਬ ਕਰਦਾ, ਸਾਨੂੰ ਆਰਓ ਵੀ ਐਸੇ ਕਾਰਨ ਲਗਾਉਣੇ ਪਏ। ਫਿਰ ਇਹਦਾ ਮੇਰੇ ਕੋਲ ਇੱਕ ਐਗਜ਼ਾਮਪਲ ਹੋਰ ਸੀ ਕਿ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਸਾਡੇ ਛੱਪੜ ਸਾਫ਼ ਹੁੰਦੇ ਸੀ। ਫਿਰ ਜਿਹੜਾ ਇਹ ਸਰਫ ਹੈ ਉਹ ਇੱਕ ਰੁਪਏ ਦੇ ਪਾਊਚ, ਦੋ, ਪੰਜ, ਦਸ ਰੁਪਏ ਦੇ ਪਾਊਚ 'ਚ ਅਵੇਲੇਬਲ ਹੈ, ਉਹ ਲੋਕਾਂ ਨੇ ਘਰੇ ਇਸਤੇਮਾਲ ਕਰਨਾ ਸ਼ੁਰੂ ਕਰਤਾ। ਸਾਡੇ ਛੱਪੜ ਇਹੋ ਜਿਹੇ ਹੋ ਗਏ ਵੀ ਅਸੀਂ ਉਹਨਾਂ ਦੇ ਕੋਲੋਂ ਦੀ ਨਹੀਂ ਲੰਘ ਸਕਦੇ। ਤਾਂ ਜਿਹੜਾ ਜੇ ਤਾਂ ਕਿਸਾਨ ਦੇ ਕਾਰਨ ਛੱਪੜ ਖਰਾਬ ਹੋ ਜਾਂਦੇ ਤਾਂ ਫਿਰ ਉਹ ਬਹੁਤ ਪਹਿਲਾਂ ਹੋ ਗਏ ਹੁੰਦੇ, ਸ਼ਹਿਰਾਂ ਦੇ ਪਾਣੀ ਨਾਲੋਂ ਪਹਿਲਾਂ।
ਹਾਂਜੀ।
ਉਹ ਲੇਟਰ ਔਨ ਹੋਏ ਕਿਉਂਕਿ ਸਰਫ ਲੋਕਾਂ ਦੇ ਪਿੰਡਾਂ ਦੇ ਘਰਾਂ ਦੇ ਵਿੱਚ ਦੇਰੀ ਨਾਲ ਪਹੁੰਚਿਆ। ਤਾਂ ਸਭ ਤੋਂ ਪਹਿਲਾਂ ਅਸੀਂ ਸਲਾਹ ਇਹ ਦਿੱਤੀ ਵੀ ਤੁਸੀਂ ਦੇਸੀ ਸਾਬਣ ਦੁਬਾਰਾ ਵਰਤਣਾ ਸ਼ੁਰੂ ਕਰ ਦਿਓ, ਸਾਡਾ ਜ਼ਮੀਨ ਦਾ ਪਾਣੀ ਠੀਕ ਹੋ ਜਾਊ। ਦੇਸੀ ਸਾਬਣ ਦੇ ਵਿੱਚ ਪ੍ਰੋਬਲਮ ਸੀ ਵੀ ਉਹ ਵਾਸ਼ਿੰਗ ਮਸ਼ੀਨ 'ਚ ਹੀ ਇਸਤੇਮਾਲ ਨਹੀਂ ਹੋ ਸਕਦਾ। ਤਾਂ ਫਿਰ ਅਸੀਂ ਉਹਨੂੰ ਕਿਹਾ ਵੀ ਤੁਸੀਂ ਕੱਦੂਕਸ ਕਰ ਕੱਦੂਕਸ ਕਰਕੇ ਲੋਕਾਂ ਨੇ ਉਹਨੂੰ ਡਿਜ਼ੋਲਵ ਕਰ ਲਿਆ, ਡਿਜ਼ੋਲਵ ਕਰਕੇ ਇਸਤੇਮਾਲ ਕੀਤਾ। ਫਿਰ ਥੋੜੀ ਉਹਦੇ 'ਚ ਪ੍ਰੋਬਲਮ ਆ ਰਹੀ ਸੀ, ਹਰ ਥਾਂ ਦੇ ਉੱਤੇ ਚੰਗਾ ਦੇਸੀ ਸਾਬਣ ਨਹੀਂ ਮਿਲਦਾ, ਕੁਆਲਿਟੀ ਵਾਈਜ਼ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ। ਤੇ ਅਸੀਂ ਵੀ ਇੱਕ ਸਾਬਣ ਬਣਾਉਣਾ ਚਾਹ ਰਹੇ ਸੀ ਜਿਹੜਾ ਭਾਂਡੇ ਧੋਣ ਲਈ ਇਸਤੇਮਾਲ ਹੋ। ਮੈਂ ਇੱਕ ਸਾਲ ਤੋਂ ਟਰਾਈ ਕਰ ਰਿਹਾ ਸੀ, ਕਰਦੇ ਕਰਾਉਂਦੇ ਸਾਡੇ ਕੋਲ ਇਹ ਸਾਬਣ ਬਣਿਆ ਲਿਕੁਇਡ ਫਾਰਮ ਦੇ ਵਿੱਚ, ਜਿਹੜਾ ਕਿ ਕੱਪੜਿਆਂ ਨੂੰ ਬੇਹੱਦ ਨਫਾਸਤ ਨਾਲ, ਬਿਲਕੁਲ ਤੁਸੀਂ ਇਸ ਇਸ ਤਰ੍ਹਾਂ ਸਮਝੋ ਜਿਵੇਂ ਡਰਾਈ ਕਲੀਨ ਕਰਾਏ ਹੁੰਦੇ ਆ ਕੱਪੜੇ, ਉੱਦਾਂ ਸਾਫ਼ ਹੋਣ ਲੱਗੇ ਕੱਪੜੇ।
ਹੂੰ।
ਹੁਣ ਲੋਕ ਇਹਨੂੰ ਇਸਤੇਮਾਲ ਕਰ ਰਹੇ ਨੇ ਔਰ ਹਰ ਇੱਕ ਦੇ ਵਿਊਜ਼ ਨੇ ਜਿਹੜੇ ਬੜੇ ਖੁਸ਼ੀ ਭਰੇ ਨੇ। ਮੇਰੇ ਖਿਆਲ ਹੁਣ ਤੱਕ ਸ਼ਾਇਦ ਤਿੰਨ ਚਾਰ ਸੌ ਘਰਾਂ 'ਚ ਪਹੁੰਚ ਗਿਆ ਪਿਛਲੇ ਪੰਦਰਾਂ ਦਿਨਾਂ ਦੇ ਵਿੱਚ, ਪੰਜ ਪੰਜ ਲੀਟਰ ਦੇ ਕੈਨ 'ਚ।
ਠੀਕ ਹੈ ਜੀ।
ਲੋਕ ਜਿਨ੍ਹਾਂ ਨੇ ਵੀ ਵਰਤਿਆ ਬੜੇ ਖੁਸ਼ ਨੇ। ਤੇ ਇਹਦੇ ਵਿੱਚ ਕੀ ਹੈ ਜੀ, ਟੋਟਲੀ ਨੈਚੁਰਲ ਪ੍ਰੋਡਕਟਸ ਨੇ, ਸਾਡੀਆਂ ਸੜਕਾਂ ਤੇ ਲੱਗਿਆ ਹੋਇਆ ਸਮਾਨ ਜਿਹੜਾ ਆਪਣੇ ਖੇਤਾਂ ਦੇ ਵਿੱਚ ਉਰੇ ਪਰੇ ਵੈਸੇ ਹੀ ਹੋ ਜਾਂਦਾ, ਉਹ ਚੀਜ਼ਾਂ ਤਾਂ ਉਹ ਕੁਦਰਤ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਨਾਲ ਜਦੋਂ ਅਸੀਂ ਕੱਪੜੇ ਜ਼ਿਆਦਾ ਬਿਹਤਰ ਸਾਫ਼ ਕਰ ਸਕਦੇ ਹਾਂ। ਹੁਣ ਇਹਦੇ ਬਾਰੇ ਮੈਂ ਇਹ ਕਹਿੰਦਾ ਵੀ ਇਹ ਆਲ ਇਨ ਵਨ ਹੈ। ਇਹਦੇ ਲਈ ਜਿਸ ਤਰ੍ਹਾਂ ਅਸੀਂ ਉੱਨੀ ਕੱਪੜੇ ਧੋਣ ਲਈ ਈਜ਼ੀ ਇਸਤੇਮਾਲ ਕਰਦੇ ਹਾਂ, ਵਾਸ਼ਿੰਗ ਮਸ਼ੀਨ ਜਿਹੜਾ ਫਰੰਟ ਲੋਡ ਹੈ, ਉਹਦੇ ਲਈ ਕੋਈ ਹੋਰ ਸਰਫ ਆਉਂਦਾ, ਜਿਹੜੀ ਟੋਪ ਲੋਡ ਹੈ, ਉਹਦੇ ਵਾਸਤੇ ਕੋਈ ਹੋਰ ਆਉਂਦਾ, ਐਵੇਂ ਹੀ ਉਹ ਸਸਤੇ ਵਾਲੇ ਵੀ ਆਉਂਦੇ ਆ। ਇਹ ਸਾਰਿਆਂ ਦਾ ਇੱਕੋ ਇੱਕ ਬਦਲ ਹੈ। ਤੁਸੀਂ ਚਾਹੇ ਉੱਨੀ ਕੱਪੜੇ ਧੋਵੋ, ਚਾਹੇ ਤੁਸੀਂ ਦੂਜੇ ਕੱਪੜੇ ਧੋਵੋ ਆਪਣੇ ਨਾਰਮਲ ਵਾਲੇ, ਤੇ ਚਾਹੇ ਤੁਹਾਡੇ ਕੋਲ ਫਰੰਟ ਲੋਡ ਮਸ਼ੀਨ ਹੈ ਤੇ ਚਾਹੇ ਤੁਹਾਡੇ ਕੋਲ ਟੌਪ ਲੋਡ ਮਸ਼ੀਨ ਹੈ, ਇਹਨੂੰ ਕੋਈ ਫਰਕ ਨਹੀਂ। ਇਹਦਾ ਅੱਧਾ ਢੱਕਣ ਪਾਓ, ਮਸ਼ੀਨ ਭਰੋ, ਕੱਪੜੇ ਧੋ ਲਓ, ਬਹੁਤ ਵਧੀਆ ਕੱਪੜੇ ਸਾਫ਼ ਹੁੰਦੇ ਆ। ਰਿਜ਼ਲਟ ਜਿਹੜਾ ਉਹ ਮਤਲਬ ਲੋਕ ਵੀਡੀਓ ਬਣਾ ਬਣਾ ਕੇ ਲੇਡੀਜ਼ ਆਪਣੇ ਆਪ ਦੱਸ ਰਹੀਆਂ ਵੀ ਅਸੀਂ ਬੜੀਆਂ ਖੁਸ਼ ਹਾਂ ਇਸ ਚੀਜ਼। ਜਿੰਨੀਆਂ ਚੀਜ਼ਾਂ ਅਸੀਂ ਦੇਸੀ ਇਸਤੇਮਾਲ ਕਰਾਂਗੇ, ਜਿਸ ਤਰ੍ਹਾਂ ਸਾਡੀ ਮੂੰਗੀ ਹੈ, ਦੇਸੀ ਮੂੰਗੀ, ਦੇਸੀ ਕਣਕ, ਸਾਡਾ ਕੋਈ ਵੀ ਮੰਨ ਲਓ ਕੋਈ ਵੀ ਚੀਜ਼ ਤੁਸੀਂ ਲੈਂਦੇ ਹੋ, ਉਹ ਦੇਸੀ ਹੋਵੇ। ਜਿਵੇਂ ਦਲੀਆ ਬਾਜ਼ਾਰ 'ਚ ਮਿਲਦਾ, ਉਹ ਹਾਈਬ੍ਰਿਡ ਕਣਕ ਜਿਹੜੀ ਬੇਕਾਰ ਹੋਈ ਹੁੰਦੀ, ਉਹਦੇ ਟੁਕੜਿਆਂ ਤੋਂ ਦਲੀਆ ਬਣਾ ਦਿੰਦੇ ਆ। ਤੁਸੀਂ ਦੇਸੀ ਕਣਕ ਉਗਾਓ, ਉਹਦਾ ਦਲੀਆ ਬਣਾ ਕੇ ਖਾ ਕੇ ਵੇਖੋ, ਉਹਦੀ ਰੋਟੀ ਖਾ ਕੇ ਵੇਖੋ, ਤੁਹਾਨੂੰ ਸਿਹਤ ਤੇ ਸਵਾਦ ਦੋਹੇ ਚੀਜ਼ਾਂ ਮਿਲਣ। ਦੇਸੀ ਮੂੰਗੀ ਖਾਓ। ਜਿਹੜੇ ਲੋਕ ਕਹਿੰਦੇ ਨੇ ਕਿ ਸਾਨੂੰ ਦਾਲ ਖਾ ਕੇ ਤੇਜ਼ਾਬ ਬਣ ਜਾਂਦਾ, ਉਹਨਾਂ ਦੇ ਨਹੀਂ ਬਣੇ। ਐਦਾਂ ਮੇਰੇ ਕੋਲ ਬੜੇ ਲੋਕਾਂ ਦੇ ਮੈਸੇਜ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਦੇਸੀ ਦਾਲ ਖਾਧੀ ਨਰੋਈ ਸਿਹਤ ਮਿਸ਼ਨ ਦੀ ਪ੍ਰੋਵਾਈਡ ਕਰਾਈ ਹੋਈ, ਔਰ ਉਹਦੇ ਨਾਲ ਸਾਨੂੰ ਤੇਜ਼ਾਬ ਬਣਨਾ ਬੰਦ ਹੋ ਗਿਆ। ਐਸੇ ਤਰ੍ਹਾਂ ਨਰੋਈ ਸਿਹਤ ਮਿਸ਼ਨ ਦੇਸੀ ਛੋਲੇ ਉਪਲਬਧ ਕਰਾਉਂਦਾ। ਆਮ ਤੌਰ ਤੇ ਕਹਿੰਦੇ ਜੀ ਛੋਲੇ ਪੱਚੀ ਤੀਹ ਦਾਣੇ ਖਾਓ, ਇਸ ਤੋਂ ਜ਼ਿਆਦਾ ਖਾਓਗੇ ਤੁਹਾਡੇ ਪੇਟ ਆਫਰ ਜਾਏਗਾ। ਅਸੀਂ ਕਹਿੰਦੇ ਹਾਂ ਤੁਸੀਂ ਪਾਈਆ ਛੋਲੇ ਇਕੱਠੇ ਖਾ ਲਓ, ਤੁਹਾਨੂੰ ਪੇਟ ਨਹੀਂ ਆਫਰੇਗਾ। ਤੁਸੀਂ ਜਿੰਨੇ ਮਰਜ਼ੀ ਛੋਲੇ ਖਾ ਲਓ, ਇਹ ਵਾਲੇ ਖਾ ਕੇ ਤੁਹਾਨੂੰ ਭੁੱਖ ਲੱਗ ਜਾਏਗੀ। ਲੋਕ ਰੋਟੀ ਮੰਗਦੇ ਨੇ ਉਹਨੂੰ ਖਾਣ ਤੋਂ ਬਾਅਦ, ਸਿਸਟਮ ਐਕਟੀਵੇਟ ਹੋ ਜਾਂਦਾ।
ਓਕੇ।
ਐਸੇ ਤਰ੍ਹਾਂ ਜਿਹੜੇ ਅਚਾਰ ਨੇ ਬਾਜ਼ਾਰ ਦੇ ਵਿੱਚ ਕੈਮੀਕਲਾਂ ਨਾਲ ਆਉਂਦੇ ਨੇ, ਨਰੋਈ ਸਿਹਤ ਮਿਸ਼ਨ ਆਪਣੇ ਜਿਹੜੇ ਫਾਲੋਅਰਸ ਨੇ, ਮੈਂਬਰ ਨੇ, ਉਹਨਾਂ ਦੇ ਥਰੂ ਅਚਾਰ ਬਣਾਉਂਦਾ, ਲੋਕਾਂ ਤੱਕ ਪਹੁੰਚਾਉਂਦਾ, ਨਾ ਉਹ ਖਰਾਬ ਹੁੰਦੇ ਨੇ ਕਿਉਂਕਿ ਇਹ ਪਾਣੀ 'ਚ ਬਣਾਏ ਜਾਂਦੇ। ਸਾਡਾ ਹਰ ਕੰਮ ਕਰਨ ਦਾ ਤਰੀਕਾ ਨੈਚੁਰਲ ਹੈ, ਪੁਰਾਣਾ ਹੈ, ਜਿਹੜਾ ਹਜ਼ਾਰਾਂ ਸਾਲ ਪਹਿਲਾਂ ਵਰਤਿਆ ਜਾਂਦਾ ਸੀਗਾ। ਇਸ ਕਾਰਨ ਸਾਡਾ ਹਰ ਪ੍ਰੋਡਕਟ ਕੁਝ ਅਲੱਗ ਹੈ।
Okay sir.